Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ, ਵਿਆਹ ਤੋਂ ਬਾਅਦ ਕਸੂਤੀ ਫਸੀ Anmol Gagan Mann, ਲਹਿੰਗਾ ਪਾ ਕੇ ਲਾਵਾਂ ਲਈਆਂ ਗਈਆਂ ਨੇ, ਜਿੱਥੇ ਕਿ ਲਗਾਤਾਰ ਜੇ ਗੱਲ ਕਰੀਏ ਤਾਂ ਇਸ ਚੀਜ਼ ਤੇ ਕਾਫੀ ਵੱਡਾ ਵਿਵਾਦ ਖੜਾ ਹੋ ਚੁੱਕਿਆ ਏ। ਜੀ ਹਾਂ, ਲਹਿੰਗਾ ਪਾ ਕੇ ਲਾਵਾਂ ਲੈਣ ਤੇ Anmol Gagan Mann ਨੂੰ ਕਈ ਤਰ੍ਹਾਂ ਦੇ ਸਵਾਲ ਜਿਹੜੇ ਨੇ ਕੀਤੇ ਜਾ ਰਹੇ ਨੇ। ਆਖਰਕਾਰ ਜਿਹੜਾ ਨਿਯਮ ਹੈ ਉਹ ਸਾਰਿਆਂ ਲਈ ਹੁੰਦਾ ਹੈ ਤੇ ਆਖਰ ਕਿਤੇ ਨਾ ਕਿਤੇ ਇਸ ਨਿਯਮ ਦੀਆਂ ਜਿਹੜੀਆਂ ਧੱਜੀਆਂ ਉਡਾਈਆਂ ਗਈਆਂ ਨੇ, ਚਾਹੇ ਉਹ ਕੈਬਨਿਟ ਮਿਨਿਸਟਰ Anmol Gagan Mann ਹੋਵੇ ਤੇ ਜਾਂ ਫਿਰ ਕੋਈ ਹੋਰ ਹੋਵੇ, ਨਿਯਮ ਜਿਹੜੇ ਨੇ ਸਾਰਿਆਂ ਲਈ ਕਿਤੇ ਨਾ ਕਿਤੇ ਲਾਗੂ ਹੁੰਦੇ ਨੇ। ਹਾਲਾਂਕਿ ਸਵਾਲ ਜਿਹੜੇ ਨੇ ਉਸ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਨਾਭਾ ਸਾਹਿਬ ਦੇ ਉਹਨਾਂ ਪ੍ਰਬੰਧਕਾਂ ਨੂੰ ਵੀ ਹੈ ਜਿਨ੍ਹਾਂ ਨੇ Anmol Gagan Mann ਦੀਆਂ ਲਾਵਾਂ ਕਰਵਾਈਆਂ ਨੇ। ਆਖਰਕਾਰ ਕੀ ਕਾਰਨ ਰਹੇ ਨੇ, ਉਸ ਦੇ ਬਾਰੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਸਭ ਤੋਂ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਜਿੱਥੇ ਕਿ ਬਿਲਕੁਲ ਇਹ ਫੈਸਲਾ ਹੋ ਚੁੱਕਿਆ ਏ ਕਿ ਲਾਵਾਂ ਜਿਹੜੀਆਂ ਨੇ ਉਹ ਸਾਦੇ ਕੱਪੜਿਆਂ ਵਿੱਚ ਹੋਣਗੀਆਂ, ਸੂਟ ਦੇ ਵਿੱਚ ਭੈਣਾਂ ਆਨੰਦ ਕਾਰਜ ਕਰਵਾਉਣਗੀਆਂ, ਲਹਿੰਗੇ ਤੇ ਪ੍ਰੋਪਰ ਪੂਰਨ ਰੂਪ ਦੇ ਵਿੱਚ ਜਿਹੜੀ ਹੈ ਪਾਬੰਦੀ ਲਗਾਈ ਗਈ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਲਹਿੰਗੇ ਦੇ ਵਿੱਚ ਆਨੰਦ ਕਾਰਜ ਨਾ ਹੋਣ ਦੀ ਜਿਹੜੀ ਹੈ ਇੱਕ ਪ੍ਰਤੱਖਤਾ ਰੱਖੀ ਗਈ ਸੀ। ਆਖਰਕਾਰ ਅਕਾਲ ਤਖਤ ਸਾਹਿਬ ਦੀ ਮਰਜ਼ਾਦਾ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਨੇ, Anmol Gagan Mann ਨੇ ਲਹਿੰਗਾ ਪਾ ਕੇ ਲਾਵਾਂ ਕਰਵਾਈਆਂ ਨੇ। ਹੁਣ ਅੱਗੇ ਵੱਡਾ ਸਵਾਲ ਹੈ ਕਿ ਗੁਰਦੁਆਰਾ ਨਾਭਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਕੀ Anmol Gagan Mann ਨੂੰ ਇਸ ਬਾਰੇ ਦੱਸਿਆ ਨਹੀਂ, ਜਾਂ ਫਿਰ ਕੋਈ ਵੀ ਉੱਥੇ ਅਜਿਹਾ ਨਹੀਂ ਸੀ ਜਿਸ ਨੇ ਕਿ ਕੋਈ ਅਜਿਹੀ ਗੱਲ ਕਹੀ ਹੋਵੇ? ਕੀ Anmol Gagan Mann ਨੂੰ ਇਸ ਬਾਰੇ ਪਤਾ ਨਹੀਂ ਸੀ? ਹਾਲਾਂਕਿ ਬਿਲਕੁਲ ਸਭ ਕੁਝ ਪਤਾ ਹੋਣ ਦੇ ਬਾਵਜੂਦ ਇਹ ਸਭ ਕੁਝ ਜਾਣ ਬੁੱਝ ਕੇ ਕੀਤਾ ਗਿਆ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜੋ ਜਾਰੀ ਹੋਇਆ ਉਸ ਨੂੰ ਸਾਈਡ ਰੱਖ ਕੇ Anmol Gagan Mann ਨੇ ਪੀਚ ਰੰਗ ਦਾ ਲਹਿੰਗਾ ਪਾ ਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਲਾਵਾਂ ਲਈਆਂ ਨੇ। ਆਖਰ ਜੇ ਮੋਹਤਬਾਰ ਇਦਾਂ ਕਰਨਗੇ ਤਾਂ ਬਾਕੀ ਲੋਕਾਂ ਦੀ ਕੀ ਗੱਲ ਕੀਤੀ ਜਾ ਸਕਦੀ ਹੈ? ਵੱਡੇ ਸਵਾਲ ਨੇ। ਆਖਰਕਾਰ ਅਕਾਲ ਤਖਤ ਸਾਹਿਬ ਤੋਂ ਇਹ ਹੁਕਮਨਾਮਾ ਜਾਰੀ ਹੋਇਆ ਸੀ ਕਿ ਲਹਿੰਗਾ ਪਾ ਕੇ ਜਿਹੜਾ ਹੈ ਉਹ ਲਾਵਾਂ ਜਿਹੜੀਆਂ ਨੇ ਉਹ ਨਹੀਂ ਹੋਣਗੀਆਂ, ਪਰ ਕਿਤੇ ਨਾ ਕਿਤੇ ਜੇ ਗੱਲ ਕਰੀਏ ਤਾਂ ਲਹਿੰਗਾ ਪਾ ਕੇ ਜੋ ਲਾਵਾਂ ਹੋਈਆਂ ਨੇ, ਸੋ ਬਿਲਕੁਲ ਬਹੁਤ ਵੱਡੀਆਂ ਇਹ ਚੀਜ਼ਾਂ ਜਿਹੜੀਆਂ ਨੇ ਹੋਈਆਂ ਨੇ। ਸੋ ਆਖਰ Anmol Gagan Mann ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਾ ਸਾਹਿਬ ਦੀ ਜਿਹੜੀ ਹੈ ਉਹ ਬਿਲਕੁਲ ਜੇ ਗੱਲ ਕਰੀਏ ਤਾਂ ਬਿਲਕੁਲ ਤੋਹੀਨ ਕੀਤੀ ਹੈ। ਹਾਲਾਂਕਿ ਇੱਦਾਂ ਨਹੀਂ ਸੀ ਹੋਣਾ ਚਾਹੀਦਾ। ਸੋ ਅਕਾਲ ਤਖਤ ਸਾਹਿਬ ਤੋਂ ਜਿਹੜਾ ਹੈ ਇਹ ਹੁਕਮਨਾਮਾ ਜਿਹੜਾ ਪਹਿਲਾਂ ਹੀ ਜਾਰੀ ਹੋਇਆ, ਪਰ ਸ਼ਾਇਦ ਉਸ ਹੁਕਮਨਾਮੇ ਨੂੰ ਸਾਈਡ ਰੱਖ ਕੇ ਬਿਲਕੁਲ Anmol Gagan Mann ਨੇ ਆਪਣਾ ਨਿੱਜੀ ਫੈਸਲਾ ਅੱਗੇ ਕੀਤਾ, ਗੁਰੂ ਸਾਹਿਬ ਦਾ ਭੈ ਜਿਹੜਾ ਹੈ ਨਹੀਂ ਕੀਤਾ ਗਿਆ। ਹਾਲਾਂਕਿ Anmol Gagan Mann ਨੂੰ ਇਹ ਸਭ ਕੁਝ ਪਹਿਲਾਂ ਪਤਾ ਹੋਣ ਦੇ ਬਾਵਜੂਦ ਵੀ ਇਸ ਦੀ ਉਲੰਘਣਾ ਕੀਤੀ ਗਈ ਹੈ। Anmol Gagan Mann ਨੂੰ ਬਹੁਤ ਸਵਾਲ ਹੋ ਰਹੇ ਨੇ। ਹਾਲਾਂਕਿ ਗੁਰਦੁਆਰਾ ਨਾਭਾ ਸਾਹਿਬ ਦੀ ਜਿਹੜੀ ਪ੍ਰਬੰਧਕ ਕਮੇਟੀ ਹੈ, ਗੁਰਦੁਆਰਾ ਸਾਹਿਬ ਦੇ ਉਹ ਗ੍ਰੰਥੀ ਸਿੰਘ, ਰਾਗੀ ਸਿੰਘ ਜਿਨ੍ਹਾਂ ਨੇ ਲਾਵਾਂ ਕਰਵਾਈਆਂ ਨੇ, ਕਿ ਉਹਨਾਂ ਦੇ ਵਿੱਚੋਂ ਕੋਈ ਇੱਕ ਵਾਰ ਵੀ ਨਹੀਂ ਬੋਲਿਆ। ਹਾਲਾਂਕਿ ਪੰਜਾਬ ਸਰਕਾਰ ਦੂਜਿਆਂ ਨੂੰ ਡਿਸਪਲਿਨ ਸਿਖਾਉਂਦੀ ਹੈ, ਕਹਿੰਦੀ ਹੈ ਅਸੀਂ ਧਰਮ ਦੀ ਰਾਜਨੀਤੀ ਜਿਹੜੀ ਹੈ ਉਹ ਨਹੀਂ ਕਰਦੇ, ਪਰ ਕਿਤੇ ਨਾ ਕਿਤੇ ਇੱਥੇ ਵੱਡਾ ਸਵਾਲ ਪੈਦਾ ਹੋ ਗਿਆ ਹੈ ਕਿ ਆਖਰ ਇਹ ਲੋਕ ਗੁਰੂ ਦੀ ਵੀ ਪਰਵਾਹ ਨਹੀਂ ਕਰਦੇ ਨੇ। ਆਖਰਕਾਰ ਗੁਰੂ ਦੇ ਹੁਕਮ, ਗੁਰੂ ਦੇ ਨਿਯਮ, ਗੁਰੂ ਦੀ ਜੋ ਹਜ਼ੂਰੀ ਦੇ ਵਿੱਚ ਇੱਕ ਹੁਕਮਨਾਮਾ ਜਾਰੀ ਹੋਇਆ ਹੈ, ਜਿਸ ਦੀ ਗੱਲ ਜਿਹੜੀ ਹੈ ਪਹਿਲਾਂ ਸਾਫ਼ ਹੋ ਚੁੱਕੀ ਹੈ ਕਿ ਅਜਿਹਾ ਕੋਈ ਨਹੀਂ ਕਰੇਗਾ, ਉਸ ਨੂੰ ਹੀ ਦੁਹਰਾਇਆ ਗਿਆ। ਆਖਰ ਦੂਜੇ ਲੋਕ ਕੀ ਉੱਥੋਂ ਸਿੱਖਿਆ ਲੈਣਗੇ, ਕੀ ਸਿੱਖਣਗੇ? Anmol Gagan Mann ਦੇ ਲਹਿੰਗੇ ਤੇ ਬੜੇ ਸਵਾਲ ਉੱਠ ਖੜੇ ਨੇ ਕਿ ਲਾਵਾਂ ਲਹਿੰਗੇ ਦੇ ਵਿੱਚ ਕਿਉਂ ਹੋਈਆਂ ਨੇ, ਜਦਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਸਾਹਿਬ ਜਾਰੀ ਹੈ ਕਿ ਸੂਟ ਦੇ ਵਿੱਚ ਆਨੰਦ ਕਾਰਜ ਹੋਣਗੇ। ਕੀ ਇਹ ਸਰਕਾਰ ਦੇ ਵਿੱਚ ਨੇ ਤਾਂ ਕਰਕੇ ਕੋਈ ਨਹੀਂ ਬੋਲਿਆ? ਕਿ ਇਹਨਾਂ ਲੋਕਾਂ ਨੂੰ ਕਿਹਾ ਗਿਆ ਕਿ ਫਿਰ ਵੀ ਇਹ ਨਹੀਂ ਮੰਨੇ? ਹਾਲਾਂਕਿ ਸੱਚ ਜਿਹੜਾ ਹੈ ਬਹੁਤ ਜਲਦ ਸਾਹਮਣੇ ਆ ਜਾਏਗਾ। ਸੋ ਮਿਲਦੇ ਆ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।